ਨਹੀਂ ਜਾ ਸਕਦਾ ਇੱਥੋਂ, ਤੈਨੂੰ ਮੈਂ ਕਹਿ ਤਾ ਈ।
ਚੀਮਿਆ, ਮੁੜ ਜਾ, ਜਿੱਦ ਚੰਗੀ ਨਹੀਂ ਹੁੰਦੀ।
ਉਹ ਮੋਟਰਸਾਈਕਲ ਸਿੱਧੀ ਕਰ ਤੇ ਚਲਾ ਜਾ।
ਕਿਉਂ? ਮੈਂ ਨਹੀਂ ਉਹ ਕਰਦਾ ਮੋਟਰਸਾਈਕਲ ਸਿੱਧੀ।
ਤੇ ਫਿਰ ਪੁੱਠਾ ਕੰਮ ਕਿਉਂ ਕੀਤਾ ਈ?
ਉਹ ਕਿਹੜਾ ਪੁੱਠਾ ਕੰਮ ਹੋ ਗਿਆ? ਰਾਹ 'ਚ ਖਲੋਤੀ ਸੀ ਤੇ ਉਹ ਮੇਰੇ ਕੋਲ ਲੱਤ ਵੱਜ ਗਈ, ਇਹਦੇ 'ਚ ਕਿਹੜਾ ਕਿਹੜਾ ਹਰਜ ਵਾਲੀ ਗੱਲ ਹੋ ਗਈ?
ਉਹ ਟੈਂਕੀ ਨੂੰ ਡੈਂਟ ਪੈ ਗਿਆ ਨਾ, ਤੇ ਕਿੰਨੇ ਸਿੱਧੇ ਕਰਾਉਣੇ ਆ?
ਅੱਗੇ ਬੜੀ- ਅੱਗੇ ਬੜੀ ਅਪਲਾਈਡ ਫਾਰ ਸੀ ਨਾ ਉਹ।
ਆਪਣਾ ਨੁਕਸਾਨ ਭਰ ਫਿਰ। ਨਾ ਭਾਈ, ਇੰਜ ਨਹੀਂ ਤੈਨੂੰ ਜਾਣ ਦੇਣਾ।
ਕਿੰਨੇ ਨਹੀਂ ਜਾਣ ਦੇਣਾ?
ਮੈਂ।
ਓਏ ਤੇਰੀ ਭੁੱਲ ਆ।
ਉਹ ਤੇਰੀ ਵੀ ਭੁੱਲ ਆ।
ਆ ਦਾਤਰੀ ਪਿੱਛੇ ਕਰ ਲਾ, ਸਮਝਦਾ ਨਾ?
ਇਹ ਮੇਰੀ ਦਾਤਰੀ ਕਈ ਦਿਨਾਂ ਤੋਂ ਲਹੂ ਮੰਗਦੀ ਆ।
ਲਹੂ ਮੰਗਦੀ ਆ, ਇਹਨੂੰ ਕਮੇਲੇ ਲੈ ਜਾ, ਲਹੂ ਮੰਗਦੀ ਆ ਤੇ।
ਤੇਰੇ ਚੋਂ ਲਹੂ ਵੀ ਨਹੀਂ ਨਿਕਲਣਾ, ਲੁੱਕ ਨਿਕਲਣੀ, ਲੁੱਕ, ਗੰਦਾ ਤੇਲ।
ਚੀਮਿਆ, ਹਟ ਜਾ, ਜਿੱਦੇ ਨਾ ਪਾਓ, ਤੈਨੂੰ ਪਤਾ ਮੈਂ ਜਿੱਦਾ ਬੜਾ ਭੈੜਾ ਆ।
ਜਿੱਦਾਂ ਤੇ ਤੂੰ ਬਹੁਤ ਭੈੜਾ, ਅੱਠ ਅੱਠ ਦਿਨ ਮੂੰਹ ਨਹੀਂ ਧੋਂਦਾ, ਐਡੇ ਜਿੱਦਾਂ ਭੈੜਾ ਤੂੰ।
ਮੈਂ ਇੱਥੇ ਗੁੱਸਾ ਚੜ ਗਿਆ ਨਾ ਤੇ ਇੱਥੇ ਰੰਗ ਹੋਰ ਹੋ ਜਾਣਾ ਈ ਡੇਰੇ ਤੇ।
ਤੂੰ ਨਾ ਉੱਥੇ ਮੋਟਰਸਾਈਕਲ ਸਿੱਧੀ ਕਰ ਲਾ ਤੇ ਜਾ।
ਕੀ ਗੱਲ ਆ?
ਸਿੱਧੀ ਕਰ ਮੋਟਰਸਾਈਕਲ।
ਕੌਣ ਕਰੇ ਸਿੱਧੀ?
ਇੱਥੋਂ ਨਾ ਕਤਲੋ ਗਾਰਤ ਹੋ ਜਾਂਦੇ ਆ ਤੇ ਮਫਰੂਰੀਆਂ ਕੱਟਣੀਆਂ ਪੈਂਦੀਆਂ ਈ ਇਸ ਕੰਮ 'ਚ, ਤੇ ਮੁੜ ਜਾ।
ਮੈਂ ਆਨਾ ਵਾਂ ਵੀ ਅਨਾ ਦੇ ਵਿੱਚ ਨਾ ਮੇਰੀ ਇੱਥੇ ਭਾਵੇਂ ਧੌਣ ਤੇ ਦਾਤਰੀ ਫੇਰ ਦੇ।
ਹਾਂ।
ਇਹ ਨਹੀਂ ਉਹ ਮੋਟਰਸਾਈਕਲ ਨਹੀਂ ਉਹ ਸਿੱਧੀ ਕਰਨੀ, ਜੋ ਕੁਛ ਮਰਜ਼ੀ ਹੋ ਜਾਏ। ਤੇ ਤੂੰ ਲਾਂਭੇ ਹੋ ਜਾ, ਰੇੜੀ ਤੋਂ ਪਿੱਛੇ ਹੋ, ਥੱਲੇ ਹੋ।
ਤੂੰ ਮੈਂ ਮੈਂ ਨਹੀਂ, ਉਹ ਅੱਜ ਤੇਰਾ ਮੈਂ ਖੋਤਾ ਖੋਲ ਲੈਣਾ।
ਥੱਲੇ ਹੋ ਜਾ। ਖੋਤਾ ਕਿਸ ਹਿਸਾਬ ਚ ਖੋਲੇਗਾ?
ਮੋਟਰਸਾਈਕਲ ਵਾਲੇ ਹਿਸਾਬ 'ਚ।
ਉਹ ਕਿਉਂ?
ਤੂੰ ਸੁੱਟੀ ਨਹੀਂ?
ਮੈਂ ਤੇਰੇ ਨਾਲ ਨਿਬੜਦਾ ਜਰਾ, ਮੈਨੂੰ ਪੱਠਾ ਦੱਥਾ ਕਰ ਆਉਣ।